ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਥਾਣਾ ਢਿੱਲਵਾਂ ਅਧੀਨ ਪੈਂਦੇ ਵੱਖ-ਵੱਖ ਪਿੰਡਾਂ 'ਚ ਆਏ ਦਿਨ ਕਤਲ ਦੀਆਂ ਵਾਰਦਾਤਾਂ ਕਾਰਨ ਪਿੰਡਾਂ ਦੇ ਪਿੰਡ ਦਹਿਲ ਉੱਠੇ ਨੇ। ਇਹ ਤਸਵੀਰਾਂ ਪਿੰਡ ਚਕੋਕੀ ਦੀਆਂ ਨੇ, ਜਿੱਥੇ ਖੇਤਾਂ ਦੇ ਵਿੱਚ ਬਣੇ ਡੇਰੇ ਤੇ ਬੀਤੀ ਰਾਤ ਆਪਣੇ ਕੰਮਕਾਰ ਸਮੇਟ ਕੇ ਚੰਦਰ ਕਿਰਕਿਟਾ ਨਾਮ ਦਾ ਇੱਕ ਪ੍ਰਵਾਸੀ ਮਜ਼ਦੂਰ ਮੋਟਰ ਤੇ ਚੈਨ ਦੀ ਨੀਂਦ ਸੁੱਤਾ ਪਿਆ ਸੀ, ਪਰ ਰਾਤੋਂ ਰਾਤ ਮੋਟਰ ਤੇ ਅਜਿਹਾ ਕੁਝ ਹੋਇਆ ਕਿ ਜਿਸ ਨੇ ਪੂਰੇ ਪਿੰਡ ਵਾਸੀਆਂ ਨੂੰ ਡਰਾ ਕੇ ਰੱਖ ਦਿੱਤਾ। ਜੀ ਹਾਂ, ਜਦੋਂ ਚਾਹ ਦਾ ਡੋਲੂ ਲੈ ਕੇ ਸਵੇਰੇ ਡੇਰੇ ਦਾ ਮਾਲਕ ਕਰਮ ਸਿੰਘ ਆਇਆ ਤਾਂ ਪ੍ਰਵਾਸੀ ਮਜ਼ਦੂਰ ਦੀ ਹਾਲਤ ਦੇਖ ਉਸ ਦੇ ਵੀ ਸਾਹ ਸੁੱਕ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦੇ ਕੇ ਬੁਲਾਇਆ ਗਿਆ ਤੇ ਫਿਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਤਫਤੀਸ਼ ਸ਼ੁਰੂ ਕੀਤੀ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਰਮ ਸਿੰਘ ਨੇ ਦੱਸਿਆ ਕਿ ਅਣਪਛਾਤਿਆਂ ਦੇ ਵੱਲੋਂ ਪ੍ਰਵਾਸੀ ਨੂੰ ਮਾਰ ਮੁਕਾ ਦਿੱਤਾ ਗਿਆ।
ਹਾਂਜੀ ਅੰਕਲ ਜੀ, ਕਿਵੇਂ ਵਾਪਰੀ ਘਟਨਾ ਤੇ ਕਦੋਂ ਤੁਸੀਂ ਇਹਨੂੰ ਮਿਲੇ ਸੀ ਪਹਿਲਾਂ?
ਇਹ ਤਾਂ ਹੁਣ ਪਰਮੇਸ਼ਰ ਜਾਣ ਜਾਏ। ਰਾਤ ਆ ਮੈਂ ਰੋਟੀ ਲੈ ਕੇ ਆਇਆ 7 ਵਜੇ ਤੇ ਰੋਟੀ ਦੇ ਕੇ ਮੈਂ ਚੱਲ ਗਿਆ।
ਅੱਛਾ ਜੀ।
ਸੌ ਮੈਨੂੰ ਰਾਤ ਕਹਿਣ ਡਿਆ ਵੀ ਲੇਟ ਕਰ ਦੇਣੇ ਤੂੰ ਆਲੂ ਤੇ ਲੇਬਰ ਲਿਆ ਤੇ ਝੋਨਾ ਲਾਈਏ।
ਝੋਨਾ ਲਾਈਏ।
ਤੇ ਮੈਂ ਸਵੇਰੇ ਨੂੰ ਫੋਨ ਕੀਤਾ ਚਾਹ ਬਣਾ ਕੇ ਲੇਬਰ ਦੀ ਪਿੰਡ, ਤੇ ਇਹਨੇ ਫੋਨ ਨਹੀਂ ਚੱਕਿਆ। ਫੇਰ ਮੈਂ ਲਾਇਆ, ਫੇਰ ਨਹੀਂ ਚੱਕਿਆ। ਫੇਰ ਮੈਂ ਨਾਲ ਲੇਬਰ ਪਿੰਡੋਂ ਲੈ ਕੇ ਤੇ ਇੱਥੇ ਆ ਗਿਆ। ਇੱਥੇ ਆਣ ਕੇ ਵੇਖਿਆ ਤੇ ਲਗਭਗ 5:05 ਦੇ ਲੱਗ ਛਾਗੇ ਇੱਥੇ ਆ ਗਏ ਅਸੀਂ ਤੇ ਟਾਕੀ ਬਹੁਤ ਜ਼ਿਆਦਾ ਲੱਗੇ,
ਵੱਡਿਆ ਟੁੱਕਿਆ ਬਹੁਤ ਬੁਰੀ ਮੌਤ ਹੀ ਹੋਈ ਉਹਦੇ ਨੂੰ।
ਹਾਂਜੀ ਹਾਂਜੀ, ਪੁਲਿਸ ਨੂੰ ਫਿਰ ਮੈਂ ਲੰਬੜਦਾਰ ਨੂੰ ਫੋਨ ਕੀਤਾ ਸੀ, ਮਲਕੀਤ ਸਿੰਘ ਨੂੰ।
ਪੁਲਿਸ ਸਵੇਰੇ ਪਹੁੰਚੀ ਹੈ?
ਮੈਂ ਕਿਹਾ ਪੁਲਿਸ ਨੂੰ ਫੋਨ ਲਾ ਦੇ।
ਸੂਚਿਤ ਕਰੋ।
ਇਹਨੇ ਫੋਨ ਲਾਇਆ ਤੇ ਪੁਲਿਸ ਤੋਂ ਉਸੇ ਵੇਲੇ ਆ ਗਈ ਜੀ। ਬਾਕੀ ਹਾਂਜੀ, ਇਹਦਾ ਸੁੱਖ ਬਹੁਤ ਜ਼ਿਆਦਾ ਹੈ ਸਾਰੇ ਏਰੀਏ ਨੂੰ।
ਮੰਦਾ ਹਾਲ ਹੋ ਜਾਣਾ ਜੀ, ਅਸੀਂ ਵੋਟਾਂ ਦੇ ਰਾਤ ਦਿਨ ਫਿਰਦੇ ਆ।
ਹਰ ਬੰਦਾ ਇਹਨੂੰ ਮਤਲਬ ਬਹੁਤ ਖੁਸ਼ ਹੋ ਕੇ ਮਿਲਦਾ ਹੈ, ਕਿਉਂਕਿ ਇੱਥੇ ਰਹਿੰਦਾ ਇਕੱਲਾ ਤੇ ਉਹਦੀ ਵਜ੍ਹਾ ਦਾ ਕਰਕੇ ਸਾਰੇ ਲੋਕਾਂ ਨੂੰ ਹੁੰਦਾ ਵੀ ਜੇ ਰਾਤ ਨੂੰ ਬੱਤੀ ਨਹੀਂ ਵੀ ਆਈ, 10 ਮਿੰਟ ਅੱਗੋਂ ਆ ਗਏ ਤੇ ਇਹਦੇ ਕੋਲ ਆਣ ਕੇ ਇੱਥੇ ਬਹਿ ਰਹਿੰਦੇ ਹੁੰਦੇ। ਤੇ ਪ੍ਰੇਮ ਬੜਾ ਸਾਰੇ ਲੋਕਾਂ ਦੇ ਨਾਲ ਹੀ ਜ਼ਿਆਦਾ ਹੀ ਹੈਗਾ ਜੀ।
ਤੇ ਭਾਜੀ ਸਵੇਰੇ ਮਲਕੀਤ ਸਿੰਘ ਲੰਬੜਦਾਰ ਨੇ ਫੋਨ ਕੀਤਾ ਵੀ ਸਾਡੇ ਡੇਰੇ ਦੇ ਲਾਗੇ ਨਾ ਇੱਕ ਇਹਨਾਂ ਦਾ ਚਿਰ ਤੋਂ ਬੰਦਾ ਰਹਿੰਦਾ ਇੱਥੇ 15-20 ਸਾਲ ਤੋਂ, ਪਰਿਵਾਰਕ ਮੈਂਬਰ ਵਾਂਗੂ ਰਹਿੰਦਾ ਆ, ਤੇ ਉਹਨੂੰ ਵੱਢ ਗਿਆ ਰਾਤ। ਜਦੋਂ ਆ ਕੇ ਵੇਖਿਆ ਵਾ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਵਾ, ਲੱਥ-ਪੱਥ ਹੋਇਆ ਵਾ। ਫਿਰ SHO ਸਾਹਿਬ ਨੂੰ ਫੋਨ ਲਾਇਆ ਵਾ, ਟੀਮਾਂ ਆਈਆਂ ਵਾ, ਆਪਣਾ ਜਿਹੜਾ ਕਰਨ ਡੀਆਂ ਇਨਵੈਸਟੀਗੇਸ਼ਨ। ਤੇ ਬੜਾ ਮਾੜਾ ਕੰਮ ਆ। ਇੱਥੇ ਮੋਟਰਾਂ ਤੇ ਸਾਰੇ ਹੀ ਰਹਿੰਦੇ, ਸਾਰਿਆਂ ਦਾ ਸੁੱਖ ਸੀਗਾ ਇਹਨੂੰ ਵੀ ਜੇ ਕੋਈ ਨੇ ਪੁੱਛਣਾ ਕੋਈ ਗੱਲਬਾਤ, ਇਹਦੇ ਕਰਕੇ ਚੋਰੀ ਦਾ ਵੀ ਬੜਾ ਬਚਾਅ ਸੀਗਾ ਮੰਡ 'ਚ। ਸਾਰੇ ਹੀ ਅਸੀਂ ਇਕੱਲੇ ਇਕੱਲੇ ਮੋਟਰਾਂ ਤੇ ਰਹਿੰਦੇ। ਬੜਾ ਮਾੜਾ ਕੰਮ ਹੋਇਆ ਵਾ। ਇਹਦੀ ਇਨਵੈਸਟੀਗੇਸ਼ਨ 'ਚ ਪਤਾ ਲੱਗੂ ਕਿ ਕੀ ਗੱਲ ਬਣੀ ਕੀ ਨਹੀਂ। ਉੱਦਾਂ ਦੀ ਲਾਗ ਡਾਟ ਕਿਸੇ ਨਾਲ ਨਹੀਂ ਸੀ, ਇਮਾਨਦਾਰ ਬੰਦਾ ਸੀ, ਧਰਮੀ ਸੀਗਾ।
ਕਿੰਨੇ ਵਜੇ ਪਤਾ ਲੱਗਾ ਇਹ?
5:30 ਵਜੇ ਲੰਬੜਦਾਰ ਸਾਹਿਬ ਨੇ ਫੋਨ ਕੀਤਾ ਹੋਣਾ ਮੈਨੂੰ ਵੀ ਆਹ ਕੰਮ ਬਣਿਆ।
5:30, 5:30।
ਫਿਰ ਮੈਂ SHO ਸਾਹਿਬ ਨੂੰ ਫੋਨ ਕੀਤਾ ਸੀਗਾ। ਫਿਰ ਆਪਣੀਆਂ ਟੀਮਾਂ ਲੈ ਕੇ ਡੌਗ ਸਪੋਰਟ ਜਾਂ ਡੰਪ ਜਾਂ ਹੋਰ ਜਿਹੜੀ ਜਿਹੜੀ ਹੁੰਦੀ ਲੈ ਕੇ ਆਏ ਆ, ਲੱਗੇ ਆ, ਦੇਖੋ ਕੀ ਨਿਕਲਦਾ, ਕੀ ਗੱਲ ਬਣਦੀ ਹੈ।
ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਪ੍ਰਵਾਸੀ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਆਏ ਹੋ?
ਇਹ ਪ੍ਰਵਾਸੀ ਮਜ਼ਦੂਰ ਸੀ ਜੀ, ਇਹ ਕਰਮ ਸਿੰਘ ਨਾਂ ਦੇ ਜ਼ਿਮੀਂਦਾਰ ਹੈ ਜੀ। ਉਹਨਾਂ ਦੇ ਖੇਤਾਂ ਵਿੱਚ ਪਿਛਲੇ 15-20 ਸਾਲਾਂ ਦੇ ਉੱਤੇ ਮੋਟਰ ਦੇ ਉੱਤੇ ਰਹਿ ਰਿਹਾ ਸੀ ਤੇ ਰਾਤ ਨੂੰ ਕੋਈ ਅਨਨੋਨ ਪਰਸਨਸ ਜਿਹੜੇ ਆ ਉਹ ਹਥਿਆਰਾਂ ਨਾਲ ਇਹਨੂੰ ਮੌਤ ਦੇ ਘਾਟ ਉਤਾਰ ਗਿਆ। ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜੋ ਵੀ ਰਿਜ਼ਲਟ ਹੋਏਗਾ ਤੁਹਾਨੂੰ ਦੱਸਾਂਗੇ।
ਠੀਕ ਸਰ, ਆਏ ਹੋ ਤੁਸੀਂ, ਦੇਖਿਆ, ਕੀ ਲੱਗਦਾ ਤੁਹਾਨੂੰ?
ਨਹੀਂ, ਫਿਲਹਾਲ ਤੇ ਜੋ ਵੀ ਹੈ ਇਹੀ ਲੱਗ ਰਿਹਾ ਕਿ ਜਿਹੜਾ ਵੈਪਨ, ਜਿਹੜਾ ਕਿਸੇ ਤੇਜ਼ ਧਾਰ ਹਥਿਆਰ ਨਾਲ ਜਿਹੜਾ ਆ ਉਹ ਮਰਡਰ ਕੀਤਾ ਗਿਆ। ਬਾਕੀ ਫਰਦਰ ਦੇਖ ਰਹੇ ਹਾਂ ਜੀ।
ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਇਹ?
ਇਹ ਕਰੀਬ 15 ਸਾਲ ਤੋਂ ਰਹਿ ਰਿਹਾ ਸੀ ਜੀ।
ਠੀਕ ਹੈ ਸਰ।
ਕਰਮ ਸਿੰਘ ਹੈਗਾ ਕਿ ਇੱਥੋਂ ਦੇ ਚਕੋਕੀ ਪਿੰਡ ਦੇ ਆ, ਉਹਨਾਂ ਦੇ ਖੇਤ ਆ, ਉਹਨਾਂ ਦੇ ਉੱਤੇ ਹੀ ਇਹ ਕੰਮ ਕਰ ਰਿਹਾ ਜੀ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ?
302 ਦਾ ਕੇਸ ਰਜਿਸਟਰ ਕਰ ਰਹੇ ਹਾਂ ਜੀ ਅਨਨੋਨ ਪਰਸਨਸ ਤੇ, ਫਰਦਰ ਟਰਾਈ ਆਪਣਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਤਾਂ ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਚੰਦਰ ਕਿਰਕਟਾ ਪੁੱਤਰ ਬੰਦਨ ਕਿਰਕਟਾ, ਜ਼ਿਲ੍ਹਾ ਸ਼ਿਮਡਿੱਗਾ, ਝਾਰਖੰਡ ਵਜੋਂ ਹੋਈ ਹੈ। ਉਹ ਪਿਛਲੇ ਤਕਰੀਬਨ 20 ਸਾਲਾਂ ਤੋਂ ਕਰਮ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਮੁਗਲ ਚੱਕ ਢਿਲਵਾਂ ਦੇ ਡੇਰੇ ਤੇ ਚਕੋਕੀ ਮੰਡ ਵਿਖੇ ਇਕੱਲਾ ਰਹਿ ਰਿਹਾ ਸੀ, ਜਿਸ ਦਾ ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਇਹ ਕਤਲ ਕਿਸ ਨੇ ਤੇ ਕਿਉਂ ਕੀਤਾ, ਕੀ ਵਜ੍ਹਾ ਹੋ ਸਕਦੀ ਹੈ, ਇਹ ਦੇਖਣਾ ਹੋਵੇਗਾ ਪੁਲਿਸ ਦੀ ਜਾਂਚ ਤੋਂ ਬਾਅਦ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।